ਸਤਿ ਸ਼੍ਰੀ ਅਕਾਲ ਮਹੱਕਲੀ ਤੁਸੀਂ ਵੇਖ ਰਹੇ ਹੋ ਪੰਜਾਬ ਪੰਜ ਜੀਵੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਸੁਨੀਲ ਚਾਖੜ ਨੇ ਤਰਨ ਤਾਨ ਹਲਕੇ ਦੇ ਵਿਕਾਸ ਦੇ ਲਈ ਭਾਜਪਾ ਉਮੀਦਵਾਰ ਸਰਦਾਰ ਹਰਜੀਤ ਸਿੰਘ ਸੰਤੂ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਹੈ ਇਸ ਦੇ ਨਾਲ ਉਹਨਾਂ ਨੇ ਪੰਜਾਬ ਸਰਕਾਰ ਤੇ ਤੰਜ ਕੱਸਦੇ ਕਿਹਾ ਕਿ ਸਰਕਾਰ ਦੀ ਲਾਪਰਵਾਹੀ ਦੇ ਨਾਲ ਪੰਜਾਬ ਦਾ ਵਿਕਾਸ ਨਹੀਂ ਹੋ ਪਾਰਿਆ ਇਸ ਨਾਲ ਇਹ ਵੀ ਕਿਹਾ ਕਿ ਉਹ ਯੂਪੀ ਬਿਹਾਰ ਵਰਗੇ ਹਾਲਾਤ ਹੋ ਰਹੇ ਨੇ ਪੰਜਾਬ ਦੇ ਹੁਣ ਤੇ ਬਿਹਾਰ ਨੇ ਵੀ ਵਿਕਾਸ ਕਰ ਲਿਆ ਉਹਨਾਂ ਕਿਹਾ ਕਿ ਪੰਜਾਬ ਨੂੰ ਮਜ਼ਬੂਤ ਲੀਡਰ ਦੀ ਜ਼ਰੂਰਤ ਹੈ ਉਹਨਾਂ ਸਥਾਨਕ ਲੋਕਾਂ ਨੂੰ ਅਪੀਲ ਕੀਤੀ ਕਿ ਵੱਡੀ ਗਿਣਤੀ ਦੇ ਵਿੱਚ ਭਾਗ ਲੈਣ ਤੇ ਭਾਜਪਾ ਉਮੀਦਵਾਰ ਨੂੰ ਜਿਤਾਉਣ ਜੋ ਤਨਤਨ ਹਲਕੇ ਦਾ ਹਾਰ ਪਿੰਡ ਤੇ ਸ਼ਹਿਰ ਵਿਕਾਸ ਦੇ ਰਾਹ ਤੇ ਤੁਰ ਸਕੇ ਸਤਿ ਸ਼੍ਰੀ ਅਕਾਲ ਸਾਥੀਓ ਫੈਸਲਾ ਲੈਣ ਦਾ ਮੌਕਾ ਇੱਕ ਵਾਰੀ ਫੇਰ ਆ ਗਿਆ ਕਿਉਂਕਿ ਹਰੇਕ ਚੋਣ ਚਾਹੇ ਹੁਣ ਤਰਨਤਨ ਦਾ ਉਪ ਚੋਣ ਹੈ ਇਹਦੇ ਵਿੱਚ ਵੀ ਤੁਸੀਂ ਫੈਸਲਾ ਲੈਣਾ ਹੈ ਇੱਕ ਫੈਸਲਾ ਪੰਜਾਬ ਦੇ ਲੋਕਾਂ ਨੇ 2022 'ਚ ਵੀ ਲਿਆ ਸੀਗਾ ਤੇ ਆਮ ਆਦਮੀ ਦੀ ਸਰਕਾਰ ਬਣਾਉਣ ਵਾਸਤੇ ਇਹਨਾਂ ਦੇ 93 ਐਮਐਲਏ ਜਿਤਾ ਕੇ ਤੁਸੀਂ ਭੇਜੇ ਸੀਗੇ ਤੇ ਉਸ ਫੈਸਲੇ ਦਾ ਖਾਮਿਆਜਾ ਪੰਜਾਬ ਅੱਜ ਤੱਕ ਭੁਗਤ ਰਿਹਾ ਹੈ ਉਸਤਾ ਬਣਾਈ ਸੀ ਸਰਕਾਰ ਪਰ ਜਿਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਭੇਜਿਆ ਸੀਗਾ ਉਹਨਾਂ ਨੇ ਮੁੱਖ ਮੰਤਰੀ ਦਾ ਅਹੁਦਾ ਤੇ ਪੰਜਾਬ ਦੀ ਜਿਹੜੀ ਹੈ ਇੱਜ਼ਤ ਉਹ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਪੈਰਾਂ 'ਚ ਰੋਲਦੀ ਪੰਜਾਬ ਦੇ ਅੰਦਰ ਜੋ ਵੈਸੇ ਤਾਂ ਕੋਈ ਅੱਜ ਸਰਕਾਰ ਨਾਲ ਦੀ ਚੀਜ਼ ਹੀ ਨਹੀਂ ਜੇ ਸਰਕਾਰ ਹੁੰਦੀ ਤਾਂ ਅੱਜ ਪੰਜਾਬ ਦੇ ਅੰਦਰ ਨਸ਼ੇ ਦਾ ਜੋ ਹਾਲ ਹੈ ਹਰੇਕ ਘਰ ਘਰ ਦੇ ਅੰਦਰ ਬੱਚਿਆਂ ਦੀ ਮੌਤਾਂ ਹੋ ਰਹੀਆਂ ਬੇਰੋਜ਼ਗਾਰੀ ਗੈਂਗਸਟਰ ਅਜੇ ਤਾਂ ਲੱਗਦਾ ਇਸ ਤਰ੍ਹਾਂ ਵੀ ਸਾਰੇ ਗੈਂਗਸਟਰ ਹੀ ਚਲਾ ਰਹੇ ਹੈ ਗੈਂਗਸਟਰ ਦਾ ਖੌਫ ਜਿਹੜਾ ਹੈ ਪਿੰਡਾਂ ਤਾਈਂ ਪਹੁੰਚ ਗਿਆ ਪਹਿਲਾਂ ਤਾਂ ਕਹਿੰਦੇ ਸੀ ਵੱਡੇ ਸਹੁਕਾਰਾਂ ਨੂੰ ਧਮਕੀਆਂ ਮਿਲਦੀਆਂ ਹੁਣ ਹਰੇਕ ਘਰ ਘਰ ਤਾਈਂ ਇਹਦੀ ਧਮਕ ਪੈ ਰਹੀ ਹੈ ਤੇ ਸਾਥੀਓ ਕੌਣ ਬਚਾਊਗਾ ਕੌਣ ਪੰਜਾਬ ਨੂੰ ਇਹਦੇ ਵਾਸਤੇ ਤੁਸੀਂ ਫੈਸਲਾ ਲੈਣਾ ਹੈ ਕਿਦਰ ਪੰਜਾਬ ਦਾ ਤੇ ਆਪਣੇ ਪੰਜਾਬ ਦੇ ਬੱਚਿਆਂ ਦਾ ਕੋਈ ਕਿਹਦੇ ਪਾਸੇ ਹੈ ਤੇ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ ਕਿਉਂਕਿ ਬਿਨਾਂ ਲੀਡਰਸ਼ਿਪ ਦੇ ਹਾਲ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਸੁਣਦੇ ਆਏ ਹੋ ਕਿ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਉਹ ਪੰਜਾਬ ਸੂਰਮਿਆਂ ਦਾ ਜਿਹੜਾ ਸੂਬਾ ਸੂਰਮਿਆਂ ਦੀ ਧਰਤੀ ਹੈ ਉੱਥੇ ਅਜ ਇੱਕ ਲੀਡਰਸ਼ਿਪ ਦੀ ਘਾਟ ਕਰਕੇ ਇੱਕ ਚੰਗੇ ਲੀਡਰ ਦੀ ਘਾਟ ਕਰਕੇ ਇੱਕ ਲੀਡਰਸ਼ਿਪ ਦੇਣ ਵਾਲੀ ਪਾਰਟੀ ਦੀ ਘਾਟ ਕਰਕੇ ਪੰਜਾਬ ਦਾ ਆਹ ਜਿਹੜੀ ਦੁਰਗਤੀ ਹੋ ਰਹੀ ਹੈ ਉਹਨੂੰ ਬਚਾਉਣ ਦੇ ਵਾਸਤੇ ਇੱਕ ਸਹੀ ਕਦਮ ਉਠਾਉਣ ਦਾ ਤੁਹਾਨੂੰ ਮੌਕਾ ਮਿਲਿਆ ਤੇ ਮੈਂ ਸਮਝਦਾ ਸਾਰਿਆਂ ਨੂੰ ਤੁਸੀਂ ਬਦਲਾਅ ਦੇ ਚੱਕਰ 'ਚ ਪਿਛਲੀ ਵਾਰੀ ਬਦਲਾਅ ਦੇ ਚੱਕਰ 'ਚ ਇਹਨਾਂ ਨੂੰ ਲੈ ਕੇ ਆਏ ਸੀਗੇ ਉਸ ਤੋਂ ਪਹਿਲਾਂ ਬਦਲ ਕੇ ਦੇਖ ਲਿਆ ਸਾਰੇ ਤੁਸੀਂ ਵਾਰਤ ਕੇ ਦੇਖ ਲੇ ਤੇ ਮੇਰਾ ਮੰਨ ਹੈ ਵੀ ਜਿਹਨਾਂ ਨੂੰ ਕੰਮ ਕਰਨ ਦੀ ਜਾਚ ਹੈ ਜਿਹਦੇ ਕੋਲ ਹੌਸਲਾ ਹੈ ਜੋ ਫੈਸਲੇ ਲੈ ਕੇ ਇੰਪਲੀਮੈਂਟ ਕਰ ਸਕਦੇ ਹੈ ਕਿਉਂਕਿ ਇਹ ਜੇ ਜੇ ਹਾਲਾਤ ਅੱਜ ਪੰਜਾਬ 'ਚ ਬਣੇ ਪਹਿਲਾਂ ਯੂਪੀ ਤੇ ਬਿਹਾਰ ਦੇ ਅੰਦਰ ਸੁਣਦੇ ਸੀਗੇ ਯੂਪੀ ਦਾ ਅੱਜ ਤੁਸੀਂ ਦੇਖੋ ਪੰਜਾਬ ਦੀ ਇੰਡਸਟਰੀ ਵੀ ਅੱਜ ਚਲ ਕੇ ਯੂਪੀ ਜਾ ਰਹੀ ਹੈ ਜਿੱਥੇ ਕੋਈ ਕਹਿੰਦਾ ਸੀ ਆਪਣਾ ਪਾਰ ਜਾਂਦਾ ਕੋਈ ਨਹੀਂ ਅੱਜ ਇਹ ਕਿਉਂਕਿ ਉੱਥੇ ਭਾਜਪੀ ਦੀ ਲੀਡਰਸ਼ਿਪ ਨੇ ਜਿਸ ਤਰ੍ਹਾਂ ਉੱਥੇ ਅਮਨ ਸ਼ਾਂਤੀ ਕਾਨੂੰਨ ਦੀ ਵਿਵਸਥਾ ਕੀਤੀ ਅੱਜ ਪੰਜਾਬ ਨੂੰ ਵੀ ਇੱਕ ਤਗੜੇ ਪਾਰਟੀ ਦੀ ਜਿਹੜੇ ਪੰਜਾਬ ਦਾ ਕੁਵਿਕ ਸੁਧਾਰ ਸਕਿਓ ਉਹਦੇ ਲੋੜ ਹੈ ਮੇਰਾ ਮੰਨ ਹੈ ਇਹ ਬੀਜੇਪੀ ਹੀ ਕਹੇਜੀ ਪਾਰਟੀ ਹੈ ਨਾਲ ਤਾਂ ਕੇਂਦਰ ਚ ਵੀ ਸਰਕਾਰ ਬੀਜੇਪੀ ਦੀ ਕਿਉਂਕਿ ਪੰਜਾਬ ਨੂੰ ਅੱਜ ਕੇਂਦਰ ਦੀ ਸਹਾਇਤਾ ਦੀ ਜ਼ਰੂਰਤ ਹੈ ਕਿਉਂਕਿ ਜਿੰਨੇ ਅੱਜ ਪੰਜਾਬ ਦਾ ਹਾਲ ਆਰਥਿਕ ਤੌਰ ਤੇ ਮਾੜਾ ਹੈ ਉਹਦੇ ਜਿੱਤਾਂ ਕੋਈ ਕੇਂਦਰ ਚ ਬਾਹ ਫੜਨ ਵਾਲਾ ਨਾ ਹੋਇਆ ਤੇ ਮੈਂ ਨਹੀਂ ਸਮਝਦਾ ਵੀ ਪੰਜਾਬ ਦਾ ਛੇਤੀ ਛੇਤੀ ਕੋਈ ਭੁਵਿੱਖ ਸੁਧਾਰ ਹੋ ਸਕਦਾ ਹੈ ਇਸ ਕਰਕੇ ਮੇਰੀ ਬੇਨਤੀ ਹੈ ਬੀਜੇਪੀ ਨੂੰ ਮੌਕਾ ਦਿਓ ਬੀਜੇਪੀ ਦੇ ਉਮੀਦਵਾਰ ਅਰਜੀਤ ਸੰਧੂ ਜੀ ਨੂੰ ਇਸ 11 ਤਰੀਕ ਨੂੰ ਵੋਟਾਂ ਹਮੇ ਵਾਕੇ ਉਹ ਸਾਰੇ ਪਾਈਏ ਤੇ ਉਹਨਾਂ ਦੇ ਦਾਈ ਬੀਜੇਪੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਪੰਜਾਬ ਦਾ ਉਜਵਲ ਪ੍ਰਗਟ ਪੰਜਾਬ ਦੀ ਉਹੀ ਬਾਣ-ਬਾਨ ਸ਼ਾਨ ਫਿਰ ਬਹਾਲ ਕਰੀਏ ਇੱਕ ਰੰਗਲਾ ਪੰਜਾਬ ਬਣਾਉਣ ਵਾਸਤੇ ਮੈਂ ਸਮਝਦਾ ਇਹਔਰ ਅਲ ਮਿਲ ਕੇ 11 ਤਰੀਕ ਨੂੰ ਬੀਜੇਪੀ ਦੇ ਉਮੀਦਵਾਰ ਅਰਜੀਤ ਸੰਧੂ ਜੀ ਦੇ ਫੁੱਲ ਦੇ ਨਿਸ਼ਾਨ ਦੇ ਉੱਤੇ ਮੋਹਰ ਲਾ ਕੇ ਕਾਮਯਾਬ ਕਰੀਏ ਬਹੁਤ ਬਹੁਤ ਧੰਨਵਾਦ